ਨਵੇਂ ਸਾਲ ਤੇ ਜਿੱਥੇ ਲੋਕੀ ਜਸ਼ਨ ਮਨਾ ਰਹੇ ਸਨ, ਉੱਥੇ ਹੀ ਚੋਰ ਚੋਰੀਆਂ ਕਰਨ ਅਤੇ ਲੁੱਟਾਂ ਖੋਹਾਂ ਕਰਨ ਵਿੱਚ ਲੱਗੇ ਹੋਏ ਸਨ। ਨਵਾਂਸ਼ਹਿਰ ਦੇ ਕਸਬਾ ਬਲਾਚੌਰ ਦੇ ਬੱਦੀ ਰੋਡ ਸਥਿਤ SBI bank ਦੇ ATM ਵਿੱਚ ਬਜ਼ੁਰਗ ਸਾਬਕਾ ਫੌਜੀ ਹਰੀ ਕਿਸ਼ਨ ਭੁੰਬਲਾ ਸਪੁੱਤਰ ਅਮਰਚੰਦ ਭੁੰਬਲਾ ਵਾਸੀ ਬਲਾਚੌਰ ਸ਼ਾਮ ਕਰੀਬ 4 ਵਜੇ ਪੈਨਸ਼ਨ ਦੇ ਪੈਸੇ ਕਢਾਉਣ ਜਾਂਦੇ ਹਨ ਅਤੇ ਜਦੋਂ ਪੈਸੇ ਕਢਵਾ ਕੇ ATM ਵਿੱਚੋਂ ਪਿੱਛੇ ਮੁੜਦੇ ਹਨ ਤਾਂ ਇੱਕ ਲੁਟੇਰਾ ਉਹਨਾਂ ਦੇ ਪਿੱਛੇ ਆ ਕੇ ਖੜਾ ਹੋ ਜਾਂਦਾ ਹੈ ਅਤੇ ਚਾਕੂ ਕੱਢ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਸਾਰੇ ਪੈਸੇ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਚਾਕੂ ਮਾਰ ਦੇਵਾਂਗਾ। ਪਰੰਤੂ ਸਾਬਕਾ ਫੌਜੀ ਬਜ਼ੁਰਗ ਨੇ ਪੈਸੇ ਦੇਣ ਦੀ ਬਜਾਏ ਉਸ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਲੁਟੇਰੇ ਵੱਲੋਂ ਚਾਕੂ ਉਹਨਾਂ ਦੀ ਉਂਗਲਾਂ ਤੇ ਮਾਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਬਜ਼ੁਰਗ ਕੋਲੋਂ 14,000 ਰੁਪਏ ਖੋਹ ਲਏ ਜਾਂਦੇ ਹਨ ਅਤੇ ਜਦੋਂ ATM card ਖੋਹਣ ਦੀ ਕੋਸ਼ਿਸ਼ ਕਰਦਾ ਹੈ ਲੁਟੇਰਾ ਤਾਂ ATM card ਟੁੱਟ ਜਾਂਦਾ ਹੈ। ਇੱਥੇ ਦੱਸ ਦਈਏ ਕਿ ਬਲਾਚੌਰ ਦਾ ਬੱਦੀ ਰੋਡ ਆਮ ਦਿਨਾਂ ਵਾਂਗ ਟ੍ਰੈਫਿਕ ਜਾਮ ਲਈ ਮਸ਼ਹੂਰ ਹੈ ਅਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਟ੍ਰੈਫਿਕ ਜਾਮ ਕਾਰਨ ਇਹ ਬਾਜ਼ਾਰ ਕਾਫੀ ਸੰਘਣਾ ਹੋ ਜਾਂਦਾ ਹੈ, ਜਿਸ ਵਿੱਚੋਂ ਲੰਘਣ ਵਿੱਚ ਕਾਫੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਇੱਕ ਪਾਸੇ ਪੂਰਾ ਦੇਸ਼ ਨਵਾਂ ਸਾਲ ਮਨਾ ਰਿਹਾ ਸੀ ਤੇ ਦੂਜੇ ਪਾਸੇ ਲੁੱਟਾਂ ਖੋਹਾਂ ਕਰਨ ਵਾਲੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਬਜ਼ੁਰਗ ਦੇ ਬੇਟੇ ਵਰਿੰਦਰ ਭੁੰਬਲਾ ਨੇ ਦੱਸਿਆ, ਇਹ ਤਿੰਨ ਲੁਟੇਰੇ ਸਿਲਵਰ ਰੰਗ ਦੇ ਸਪਲੈਂਡਰ ਤੇ ਆਏ ਸਨ, ਜਿਨ੍ਹਾਂ ਵਿੱਚੋਂ ਦੋ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਅਤੇ ਇੱਕ ਅੰਦਰ ਵਾਰਦਾਤ ਨੂੰ ਅੰਜਾਮ ਦੇਣ ਚਲਾ ਗਿਆ ਅਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਤਿੰਨ ਲੁਟੇਰੇ ਉੱਥੋਂ ਫਰਾਰ ਹੋ ਗਏ। ਬਜ਼ੁਰਗ ਨੇ ਦੱਸਿਆ ਕਿ ਦੋ ਵਿਅਕਤੀ ਸਰਦਾਰ ਸਨ ਤੇ ਜਿਨ੍ਹਾਂ ਦਾ ਚਿਹਰਾ ਦਿਸ ਰਿਹਾ ਸੀ ਅਤੇ ਇੱਕ ਨੇ ਮੂੰਹ ਬੰਨਿਆ ਹੋਇਆ ਸੀ, ਜਿਨ੍ਹਾਂ ਦੀ ਉਹਨਾਂ ਵੱਲੋਂ ਪਹਿਚਾਣ ਕੀਤੀ ਗਈ। ਸਿਟੀ ਥਾਣਾ ਬਲਾਚੌਰ SHO Satnam Singh ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜੇ ਅਤੇ CCTV footage ਖੰਗਾਲਣੀ ਸ਼ੁਰੂ ਕਰ ਦਿੱਤੀ। ਬਜ਼ੁਰਗ ਸਾਬਕਾ ਫੌਜੀ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਇਹ ਜੀ 4 ਵੱਜ ਕੇ 12 ਮਿੰਟ ਦੀ ਗੱਲ ਹੈ ਔਰ ਇੱਕ, क्या बोलते हैं, ਛੁਰਾ ਦਿਖਾ ਕੇ, ਉਹਦੇ ਹੱਥ 'ਚ ਬੜਾ ਜਿਹਾ ਛੁਰਾ ਥਾ, ਛੁਰਾ ਦਿਖਾ ਕੇ ਉਹਨੇ 14,000 ਰੁਪਏ ਫਾਦਰ ਸਾਹਿਬ ਤੇ ਲੁੱਟ ਲਏ। ਔਰ
ਕਿੰਨੇ ਜਣੇ ਸੀਗੇ ਇਹ?
ਇਹ ਜੀ ਤਿੰਨ ਜਣੇ ਥੇ, ਦੋ ਬਾਹਰ ਮੋਟਰਸਾਈਕਲ ਸਪਲੈਂਡਰ ਸਿਲਵਰ ਕਲਰ ਦਾ ਮੋਟਰਸਾਈਕਲ ਥਾ, ਬਾਹਰ ਉੱਥੇ ਵੇਟ ਕਰ ਰਹੇ ਥੇ। ਇੱਕ ਮੁੰਡਾ ਅੰਦਰ ਗਿਆ, ਅੰਦਰ ਥਾ, ਉਹਨੇ ਲੁੱਟੇ ਹੈ ਜੀ, ਛੁਰਾ ਦਿਖਾ ਕੇ ਉਹਨੇ ਲੁੱਟੇ ਔਰ ਉਹਦੇ ਬਾਅਦ ਬਾਹਰ ਆ ਕੇ ਤੁਰੰਤ ਮੋਟਰਸਾਈਕਲ ਤੇ ਬੈਠ ਕੇ ਨੱਠ ਗਏ ਜੀ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਸ਼ਾਮ 4 ਵੱਜ ਕੇ 12 ਮਿੰਟ ਦੀ ਗੱਲ ਹੈ ਜੀ, ਮਤਲਬ ਦਿਨ ਦਿਹਾੜੇ ਅੱਧਾ ਲੁੱਟ ਹੋਈ ਹੈ ਔਰ 14,000 ਰੁਪਏ ਦੀ ਰਕਮ ਉਹਨਾਂ ਨੇ ATM ਤੇ ਕਢਾਈ ਥੀ, ATM ਵੀ ਉਹਨਾਂ ਦਾ ਟੁੱਟ ਗਿਆ ਹਾਥਾਪਾਈ ਦੇ ਵਿੱਚ। ਫਿਰ ਉਹਨਾਂ ਨੇ, क्या बोलते हैं, ਬਾਹਰ ਜਦ ਤੱਕ ਆਏ ਤਦ ਤੱਕ ਉਹ ਮੋਟਰਸਾਈਕਲ ਤੇ ਨੱਠ ਗਏ ਥੇ।
ਪਤਾ ਲੱਗਿਆ ਤੁਹਾਡੇ ਫਾਦਰ ਸਾਹਿਬ ਦੇ ਵੀ ਸੱਟਾਂ ਲੱਗੀਆਂ ਹੈ?
ਹਾਂਜੀ, ਉਹਨਾਂ ਦੇ ਚਾਕੂ ਲੱਗਿਆ ਹੈ, ਹੱਥ ਤੇ ਉਂਗਲੀਆਂ ਤੇ ਬਲੱਡ ਆ ਗਿਆ ਕਾਫੀ। ਤਾਂ ਉੱਤੇ
ਕੀ ਉਹ ਜਾਣੀ ਕਿ ਹਾਥਾਪਾਈ ਹੋਈ ਉਹਨਾਂ ਨਾਲ?
ਹਾਂਜੀ, ਹਾਥਾਪਾਈ। ਉਹਨਾਂ ਲੁੱਟ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀ, ਕਹਿਣ ਲੱਗਿਆ ਛੁਰਾ ਲਾ ਕੇ ਕਿ ਜਾਨ ਤੇ ਮਾਰ ਦਊਂਗਾ, ਪੈਸੇ ਜਿੰਨੇ ਆ ਉਹ ਫੜਾ ਦਿਓ।
ਕੋਈ ਉਹਨਾਂ ਦੀ ਪਹਿਚਾਣ ਹੋਈ ਹੈ, ਮਤਲਬ ਕਿ ਦੇਖਣ ਵਿੱਚ ਕਿੱਦਾਂ ਦੇ ਸੀਗੇ?
ਜਿੰਨਾ ਮੈਨੂੰ ਪਤਾ ਲੱਗਿਆ ਹੈ ਜੀ ਕਿ ਥਾਣੇ ਕਲਿੱਪ ਉਹਨਾਂ ਨੇ ਚੈੱਕ ਕੀਤੀ ਹੈ, ਜਿਹਦੇ ਵਿੱਚ ਦੋ ਦੇ ਚਿਹਰੇ ਆ ਗਏ, ਦੋ ਸਰਦਾਰ ਥੇ, ਇੱਕ ਮੋਨਾ ਥਾ ਔਰ ਤਿੰਨੋਂ ਨੱਠ ਗਏ ਫਿਰ ਮੋਟਰਸਾਈਕਲ ਤੇ।
ਪੁਲਿਸ ਨੂੰ ਦੇ ਦਿੱਤਾ ਹੈ?
ਹਾਂਜੀ।
ਦੱਸਤਾ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਕਿਆ ਬੋਲਤੇ ਹੈ, ਥਾਣੇ ਫਾਦਰ ਸਾਹਿਬ ਗਏ, ਪੁਲਿਸ ਦੇ ਨਾਲ ਹੀ ਕਲਿੱਪ ਕਢਾਈ ਹੈ ਵੀਡੀਓ ਦੇ ਵਿੱਚ, ਜਿਹਦੇ ਕਲਿੱਪ ਦੇ ਵਿੱਚ ਚੈੱਕ ਕੀਤਾ ਉਹਨਾਂ ਨੇ।
ਕੀ ਕਾਰਵਾਈ ਹੁਣ ਕੀ ਕਰ ਰਿਹਾ ਕਾਰਵਾਈ?
ਹੁਣ ਜੀ ਪੁਲਿਸ ਵਾਲੇ ਬਾਕੀ ਜਿਸ ਪਾਸੇ ਨੱਠੇ ਹੈ ਉਸ ਪਾਸੇ ਉਹ ਕੈਮਰੇ ਚੈੱਕ ਕਰਨ ਲੱਗੇ ਹੈ ਕਿ ਉਹਨਾਂ ਦੀ ਫੋਟੋ ਵਗੈਰਾ ਆ ਜਾਏ ਕੁਝ ਤਾਂ ਪਤਾ ਲੱਗੇ ਕਿ ਕਿਸ ਪਾਸੇ।
ਕੋਈ ਮੋਟਰਸਾਈਕਲ ਦਾ ਨੰਬਰ ਪਲੇਟ ਹੈ ਕੋਈ ਪੜਿਆ ਕੋਈ?
ਇਹ ਡਿਟੇਲ ਮੇਰੇ ਕੋਲ ਨਹੀਂ ਜੀ, ਮੈਨੂੰ ਪਤਾ ਨਹੀਂ ਇਹਦੇ ਬਾਰੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।